Bhullar road, Grant school ਲਾਗੇ, ਗ੍ਰਾਂਟ ਸਕੂਲ ਲਾਗੇ।
Guru Nanak Nagar.
ਕੀ ਗੱਲ ਹੋਈ ਜੀ?
ਇਹ ਗੱਡੀ ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਕੋਈ ਮਾਰ ਕੇ ਸੁੱਟ ਗਿਆ।
ਕਿਸੇ ਨੇ ਵੇਖਿਆ ਥੋੜੀ ਆ।
ਹਾਂਜੀ ਹਾਂਜੀ।
ਫੋਨ ਨਹੀਂ ਪਤਾ ਲੱਗਾ।
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ 'ਚ ਟੈਂਕੀ ਲੱਗੀ।
ਕੋਈ ਪਛਾਣ ਕਰ ਗਿਆ ਲੇਕਿਨ ਪਛਾਣ ਕਰ ਗਿਆ, ਲੇਕਿਨ ਉਹ ਗਏ ਨੇ ਉਹਨਾਂ ਦੇ ਘਰ ਬੁਲਾਉਣ ਤੇ ਕਾਫੀ ਚਿਰ ਤੋਂ ਕੋਈ ਅਹ, ਮੁਲਾਜ਼ਮ ਵੀ ਇੱਥੇ ਹੁਣ ਆਏ ਨੇ।
ਸ਼ਾਂਤੀ ਨਗਰ।
ਇਹਨੇ ਜਿਹਦੀ ਇਕੱਲੇ ਇੱਥੇ ਪਈ ਦੀ ਆ, ਮੁੰਡਿਆਂ ਨੂੰ ਕਾਊਂਟਰ ਕਾਊਂਟਰ ਰੱਖ ਕੇ ਸਾਈਡ ਕੀਤੀ ਹੈ। ਕਾ ਕਾਫੀ ਹਾਦਸਾ ਹੋਇਆ ਇੱਥੇ, ਲੈ ਕੇ ਕਾਰ ਵਾਲਾ ਖਲੋਤਾ ਨਹੀਂ, ਉਹ ਨਿਕਲ ਗਿਆ ਵਾ।
ਇਹ ਸਰ ਗੁਰੂ ਨਾਨਕ ਨ- ਅਹ ਤੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਗੁਰਦਾਸਪੁਰ ਰੋਡ ਤੇ ਆ ਜੀ। ਇੱਥੇ ਤੇ ਲੇਡੀਜ਼ ਨੇ ਤੇ ਦਵਿੰਦਰ ਕੌਰ, ਵਾਈਫ ਆਫ ਲੇਟ ਤੇ ਚਰਨਜੀਤ ਸਿੰਘ, ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮਲੂਮ ਤੇ ਵਹੀਕਲ ਆਇਆ ਜੀ, ਜਿਹਦੇ ਨਾਲ ਅਹ, ਤੇ ਵਹੀਕਲ ਨੇ ਫੇਟ ਮਾਰੀ ਇਹਨਾਂ ਨੂੰ ਜੀ। ਉਸ ਨਾਲ ਇਹਦੀ ਇਹਨੇ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ।
ਕਿੰਨਾ ਕੁ ਸਮਾਂ ਦੱਸਿਆ ਜਾ ਰਿਹਾ?
ਇਹ ਤੇ ਸੱਤ ਵਜੇ ਦੀ ਗੱਲ ਹੈ ਸਵੇਰੇ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈ ਆ ਉਹ ਤੇ ਕੀਤੀ ਜਾਊਗੀ।
ਕੋਈ ਫੁਟੇਜ ਸਾਹਮਣੇ ਆਈ?
ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ। ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਗੱਡੀ ਦੀ ਅਸੈਸਰੀ ਵੀ ਇੱਥੇ ਟੁੱਟੀ ਨਜ਼ਰ ਆਈ ਹੈ ਜਿਹੜੀ।
ਜੀ ਜੀ, ਉਹ ਸਰ ਚੱਕਰ, ਹਾਂਜੀ, ਉਹ ਸਰ ਕੀ ਟ੍ਰੇਸ ਕਰ ਰਹੇ ਆ ਜੇ, ਫਿਰ ਟ੍ਰੇਸ ਤੋਂ ਬਾਅਦ ਕਰਾਂਗੇ।
Nagar Bhullar road, Grant school ਲਾਗੇ, ਗ੍ਰਾਂਟ ਸਕੂਲ ਲਾਗੇ।
Guru Nanak Nagar.
ਕੀ ਗੱਲ ਹੋਈ ਜੀ?
ਇਹ ਗੱਡੀ ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਕੋਈ ਮਾਰ ਕੇ ਸੁੱਟ ਗਿਆ।
ਕਿਸੇ ਨੇ ਵੇਖਿਆ ਥੋੜੀ ਆ।
ਹਾਂਜੀ ਹਾਂਜੀ।
ਫੋਨ ਨਹੀਂ ਪਤਾ ਲੱਗਾ।
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ 'ਚ ਟੈਂਕੀ ਲੱਗੀ।
ਕੋਈ ਪਛਾਣ ਕਰ ਗਿਆ ਲੇਕਿਨ ਪਛਾਣ ਕਰ ਗਿਆ, ਲੇਕਿਨ ਉਹ ਗਏ ਨੇ ਉਹਨਾਂ ਦੇ ਘਰ ਬੁਲਾਉਣ ਤੇ ਕਾਫੀ ਚਿਰ ਤੋਂ ਕੋਈ ਅਹ, ਮੁਲਾਜ਼ਮ ਵੀ ਇੱਥੇ ਹੁਣ ਆਏ ਨੇ।
ਸ਼ਾਂਤੀ ਨਗਰ।
ਇਹਨੇ ਜਿਹਦੀ ਇਕੱਲੇ ਇੱਥੇ ਪਈ ਦੀ ਆ, ਮੁੰਡਿਆਂ ਨੂੰ ਕਾਊਂਟਰ ਕਾਊਂਟਰ ਰੱਖ ਕੇ ਸਾਈਡ ਕੀਤੀ ਹੈ। ਕਾ ਕਾਫੀ ਹਾਦਸਾ ਹੋਇਆ ਇੱਥੇ, ਲੈ ਕੇ ਕਾਰ ਵਾਲਾ ਖਲੋਤਾ ਨਹੀਂ, ਉਹ ਨਿਕਲ ਗਿਆ ਵਾ।
ਇਹ ਸਰ ਗੁਰੂ ਨਾਨਕ ਨ- ਅਹ ਤੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਗੁਰਦਾਸਪੁਰ ਰੋਡ ਤੇ ਆ ਜੀ। ਇੱਥੇ ਤੇ ਲੇਡੀਜ਼ ਨੇ ਤੇ ਦਵਿੰਦਰ ਕੌਰ, ਵਾਈਫ ਆਫ ਲੇਟ ਤੇ ਚਰਨਜੀਤ ਸਿੰਘ, ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮਲੂਮ ਤੇ ਵਹੀਕਲ ਆਇਆ ਜੀ, ਜਿਹਦੇ ਨਾਲ ਅਹ, ਤੇ ਵਹੀਕਲ ਨੇ ਫੇਟ ਮਾਰੀ ਇਹਨਾਂ ਨੂੰ ਜੀ। ਉਸ ਨਾਲ ਇਹਦੀ ਇਹਨੇ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ।
ਕਿੰਨਾ ਕੁ ਸਮਾਂ ਦੱਸਿਆ ਜਾ ਰਿਹਾ?
ਇਹ ਤੇ ਸੱਤ ਵਜੇ ਦੀ ਗੱਲ ਹੈ ਸਵੇਰੇ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈ ਆ ਉਹ ਤੇ ਕੀਤੀ ਜਾਊਗੀ।
ਕੋਈ ਫੁਟੇਜ ਸਾਹਮਣੇ ਆਈ?
ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ। ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਗੱਡੀ ਦੀ ਅਸੈਸਰੀ ਵੀ ਇੱਥੇ ਟੁੱਟੀ ਨਜ਼ਰ ਆਈ ਹੈ ਜਿਹੜੀ।
ਜੀ ਜੀ, ਉਹ ਸਰ ਚੱਕਰ, ਹਾਂਜੀ, ਉਹ ਸਰ ਕੀ ਟ੍ਰੇਸ ਕਰ ਰਹੇ ਆ ਜੇ, ਫਿਰ ਟ੍ਰੇਸ ਤੋਂ ਬਾਅਦ ਕਰਾਂਗੇ।
Nagar Bhullar road, Grant school ਲਾਗੇ, ਗ੍ਰਾਂਟ ਸਕੂਲ ਲਾਗੇ।
Guru Nanak Nagar.
ਕੀ ਗੱਲ ਹੋਈ ਜੀ?
ਇਹ ਗੱਡੀ ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਕੋਈ ਮਾਰ ਕੇ ਸੁੱਟ ਗਿਆ।
ਕਿਸੇ ਨੇ ਵੇਖਿਆ ਥੋੜੀ ਆ।
ਹਾਂਜੀ ਹਾਂਜੀ।
ਫੋਨ ਨਹੀਂ ਪਤਾ ਲੱਗਾ।
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ।